ਲੋੜ ਪਈ ਤੇ ਜੁੱਤੀ ਨਾਲ। ਹੱਕ ਲਵਾਂਗੇ ਏਕੇ ਨਾਲ। ਲੋੜ ਪਈ ਤੇ ਜੁੱਤੀ ਨਾਲ। ਸਾਡਾ ਹੱਕ ਇੱਥੇ ਰੱਖ। ਸਾਡਾ ਹੱਕ ਇੱਥੇ ਰੱਖ। ਸਾਡਾ ਹੱਕ ਇੱਥੇ ਰੱਖ। ਹੱਕ ਲਵਾਂਗੇ ਏਕੇ ਨਾਲ। ਲੋੜ ਪਈ ਤੇ ਜੁੱਤੀ ਨਾਲ। ਹੱਕ ਲਵਾਂਗੇ ਏਕੇ ਨਾਲ। ਲੋੜ ਪਈ ਤੇ ਜੁੱਤੀ ਨਾਲ। ਸਾਡਾ ਹੱਕ ਇੱਥੇ ਰੱਖ। ਸਾਡਾ ਹੱਕ ਇੱਥੇ ਰੱਖ। ਸਾਡਾ ਹੱਕ ਇੱਥੇ ਰੱਖ। ਇੱਕੀ ਦੁੱਕੀ ਚੁੱਕ ਦਿਆਂਗੇ। ਧੌਣ ਤੇ ਗੋਡਾ ਰੱਖ ਦਿਆਂਗੇ। ਇੱਕੀ ਦੁੱਕੀ ਚੁੱਕ ਦਿਆਂਗੇ। ਧੌਣ ਤੇ ਗੋਡਾ ਰੱਖ ਦਿਆਂਗੇ। ਸਾਡਾ ਹੱਕ ਇੱਥੇ ਰੱਖ। ਸਾਡਾ ਹੱਕ ਇੱਥੇ ਰੱਖ।
ਪਠਾਨਕੋਟ ਵਿੱਚ ਜਗ੍ਹਾ ਜਗ੍ਹਾ ਦੇਖਣ ਨੂੰ ਮਿਲੇ ਕੂੜੇ ਦੇ ਢੇਰ, ਸਫਾਈ ਕਰਮਚਾਰੀਆਂ ਵੱਲੋਂ ਕੀਤੀ ਗਈ ਹੜਤਾਲ। ਉੱਥੇ ਹੀ ਸਰਕਾਰ ਦੇ ਪ੍ਰਤੀ ਨਾਅਰੇਬਾਜ਼ੀ ਵੀ ਕਰਦੇ ਹੋਏ ਨਜ਼ਰ ਆਏ। ਆਖਿਰਕਾਰ ਕੀ ਹੈ ਪੂਰਾ ਮਾਮਲਾ, ਦੇਖੋ ਤੁਸੀਂ ਵੀ ਪੂਰੀ ਖਬਰ ਰਾਹੀਂ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab JK news.
ਹਾਂਜੀ ਹਾਂਜੀ ਸਰ, ਅੱਜ ਜਿਹੜਾ ਕਿ ਸਫਾਈ ਨਹੀਂ ਹੋਈ ਫਿਰ ਸ਼ਹਿਰ ਦੀ, ਕੀ ਕਹਿਣਾ?
ਅੱਜ ਦੀ ਜਿਹੜੀ ਸ਼ਹਿਰ ਦੀ ਜਿਹੜੀ ਸਫਾਈ ਵਿਵਸਥਾ ਜਿਹੜੀ ਉਹ ਠੱਪ ਰੱਖੀ ਗਈ ਹੈ। ਵੀ ਦੇਖੋ, ਲੋਹੜੀ ਦਾ ਤਿਉਹਾਰ ਵੀ ਇੱਕ ਅਹਿਮ ਤਿਉਹਾਰ ਹੁੰਦਾ ਤੇ ਸਾਡੀ ਪੰਜਾਬ ਸਰਕਾਰ ਵੱਲੋਂ ਅਜੇ ਤੱਕ ਸੀਵਰਮੈਨਾਂ ਨੂੰ, ਪੱਕੇ ਸਫਾਈ ਕਰਮਚਾਰੀਆਂ ਨੂੰ ਸੈਲਰੀ ਨਹੀਂ ਮਿਲੀ। ਤੇ ਬੜੇ ਅਫਸੋਸ ਦੀ ਗੱਲ ਆ ਵੀ ਕੱਲ ਹੀ ਆਪਣੇ ਜੁਆਇੰਟ ਕਮਿਸ਼ਨਰ ਕੋਲ ਮੈਂ ਗਿਆ। ਜੁਆਇੰਟ ਕਮਿਸ਼ਨਰ ਨੂੰ ਮੈਂ ਕਿਹਾ, ਸਰ, ਅੱਜ ਪੰਦਰਾਂ ਚੌਦਾਂ ਤਰੀਕ ਹੋ ਗਈ ਹੈ, ਅਜੇ ਤੱਕ ਸੈਲਰੀ ਨਹੀਂ ਮਿਲੀ, ਲੋਹੜੀ ਦਾ ਤਿਉਹਾਰ ਵੀ ਨਿਕਲ ਗਿਆ। ਤੇ ਕਹਿੰਦਾ ਮੇਰੀ ਜ਼ਿੰਮੇਵਾਰੀ ਕੋਈ ਨਹੀਂ ਇਹ 'ਚ। ਬੜੇ ਅਫਸੋਸ ਦੀ ਗੱਲ ਆ ਵੀ ਇਹ ਜਿਹੜਾ ਜੁਆਇੰਟ ਕਮਿਸ਼ਨਰ ਜਿਹੜਾ ਸਾਡੇ ਕਾਰਪੋਰੇਸ਼ਨ ਦੇ ਅੰਦਰ ਬਿਠਾਇਆ ਗਿਆ ਸਾਡੇ ਕਮਿਸ਼ਨਰ ਸਾਹਿਬ ਨੇ, ਉਹ ਹਰ ਇੱਕ ਆਪਣੀ ਜ਼ਿੰਮੇਵਾਰੀ ਤੋਂ ਦੌੜਦਾ ਪਿਆ। ਉਹ ਵੀ ਜਿਸ ਤਰ੍ਹਾਂ ਲੋਕ ਉਹ ਮੰਗਾਂ ਵੀ ਦੇ ਪ੍ਰਤੀ ਉਹਦੇ ਕੋਲ ਕੋਈ ਹੱਲ ਨਹੀਂ ਹੋਇਆ। ਤਨਖਾਹ ਦੇ ਪ੍ਰਤੀ ਗਿਆ ਤੇ ਕਹਿੰਦਾ ਮੇਰੀ ਕੋਈ ਨਿੱਜੀ ਜ਼ਿੰਮੇਵਾਰੀ ਨਹੀਂ ਬਣਦੀ ਤਨਖਾਹ ਦੀ। ਜੇ ਤੇਰੀ ਨਿੱਜੀ ਜ਼ਿੰਮੇਵਾਰੀ ਤਨਖਾਹ ਦੀ ਨਹੀਂ ਬਣਦੀ ਤੇ ਫਿਰ ਤੈਨੂੰ ਕੰਮ ਕਰਾਉਣ ਦਾ ਵੀ ਸਫਾਈ ਸੇਵਕ ਤੇ ਸੀਵਰਮੈਨਾਂ ਕੋਲ ਕੋਈ ਅਧਿਕਾਰ ਨਹੀਂ ਹੈਗਾ। ਜਿਹੜਾ ਅਫਸਰ ਮੁਲਾਜ਼ਮਾਂ ਦੇ ਪ੍ਰਤੀ, ਮੁਲਾਜ਼ਮਾਂ ਦੀਆਂ ਡਿਮਾਂਡਾਂ ਦੇ ਪ੍ਰਤੀ ਜਿਹੜਾ ਅਫਸਰ ਇੰਨੀ ਲਾਪਰਵਾਹੀ ਵਰਤਦਾ ਤੇ ਫਿਰ ਉਹਨੂੰ ਆਪਣੀ ਕੁਰਸੀ ਤੇ ਵੀ ਬਹਿਣ ਦਾ ਅਧਿਕਾਰ ਨਹੀਂ ਹੈਗਾ। ਇਸ ਕਰਕੇ ਮੈਂ ਡੀਸੀ ਕਮ ਕਮਿਸ਼ਨਰ ਸਾਹਿਬ ਅੱਗੇ ਇਹ ਬੇਨਤੀ ਕਰਨਾ ਚਾਹੁੰਦਾ ਵੀ ਜਿਹੜਾ ਸਾਡਾ ਜਿਹੜਾ ਸਫਾਈ ਸੇਵਕ ਸੀਵਰਮੈਨਾਂ ਦਾ ਜਿਹੜਾ ਘਰ ਆ, ਇਹ ਸਾਡੀ ਸੈਲਰੀ ਹੀ ਇੱਕ ਸਾਡਾ ਮਰਨ ਜੀਣਾ। ਵੀ ਇੱਕ ਸੈਲਰੀ ਵੀ ਸੈਲਰੀ ਇੱਕ ਜੇ ਵਿਚਾਰੇ ਫੌਜੀ ਜਿਹੜੇ ਸੈਨਿਕ ਸੀ, ਉਹਨਾਂ ਨੂੰ ਫੌਜੀ ਸੈਨਿਕ ਮੰਨ ਲਿਆ, ਪਰ ਜਿਹੜਾ ਕਿ ਸਫਾਈ ਸਫਾਈ ਸੇਵਕ ਇਹਨਾਂ ਨੂੰ ਸੈਨਿਕ ਨਹੀਂ ਮੰਨਿਆ, ਜਿਨ੍ਹਾਂ ਨੇ ਆਪਣਾ ਸਵੇਰੇ ਛੇ, ਦੇਖੋ ਕਿ- ਕਿੰਨੀ ਔਸ ਪਈ ਹੁੰਦੀ ਹੈ, ਸਵੇਰੇ ਛੇ ਵਜੇ ਉੱਠ ਕੇ ਆਪਣੀ ਡਿਊਟੀਆਂ ਦੇ ਆਪਾਂ ਕੰਮ ਬੜੀ ਇਮਾਨਦਾਰੀ ਨਾਲ ਕਰਨੇ ਆ। ਇਸ ਕਰਕੇ ਮੇਰੀ ਬੇਨਤੀ ਆ ਵੀ ਜੇ ਸੈਲਰੀ ਸਾਨੂੰ ਦੇ ਦਿਓਗੇ, ਆਪਾਂ ਕੰਮਾਂ ਤੇ ਚੱਲ ਜਾਂਗੇ। ਜੇ ਸੈਲਰੀ ਨਹੀਂ ਮਿਲੀ ਤੇ ਆਪਾਂ ਕੰਮਾਂ ਤੇ ਨਹੀਂ ਜਾਣਾ, ਜਿਹਦੀ ਸਾਰੀ ਜ਼ਿੰਮੇਵਾਰੀ ਸਾਡੇ ਜੁਆਇੰਟ ਕਮਿਸ਼ਨਰ ਦੀ ਬਣਦੀ ਹੈ, ਜਿਹੜਾ ਆਪਣਾ ਜ਼ਿੰਮੇਵਾਰੀ ਤੋਂ ਦੌੜਦਾ ਪਿਆ।
ਸਰ, ਜੇ ਮੰਗ ਨਹੀਂ ਪੂਰੀ ਹੁੰਦੀ ਕੀ ਕਰਨਾ?
ਮੰਗ ਫਿਰ ਇਹੀ ਆ ਵੀ ਆਪਾਂ ਰੋਡ ਜਾਮ ਕਰਾਂਗੇ। ਤਨਖਾਹ ਦੇ ਪ੍ਰਤੀ ਸਾਨੂੰ ਕੁਝ ਵੀ ਕਰਨਾ ਪਿਆ ਤੇ ਆਪਾਂ ਕਰਾਂਗੇ, ਕਿਉਂਕਿ ਜਿਹੜੇ ਸਾਡੇ ਬੱਚੇ ਆ, ਇਹ ਬੱਚੇ ਤੁਹਾਨੂੰ ਪਤਾ ਬ- ਜਿਹੜੇ ਸਕੂਲ ਆ ਉਹ ਫੀਸਾਂ ਮੰਗਦੇ, ਪੇਪਰ ਸਿਰ ਤੇ ਆ। ਉਹ ਕਹਿੰਦੇ ਵੀ ਦੋ ਦੋ ਤਿੰਨ ਤਿੰਨ ਮਹੀਨੇ ਫੀਸਾਂ ਮੰਗਦੇ, ਕਿੱਥੋਂ ਦੇਣੀ ਵਿਚਾਰੇ ਨੇ? ਜਿਹਦੀ ਦਸ ਹਜ਼ਾਰ ਰੁਪਏ ਤਨਖਾਹ ਇੱਕ ਸੀਵਰਮੈਨ ਸਫਾਈ ਸੇਵਕ ਦੀ, ਉਹਨੇ ਫੀਸਾਂ ਕਿੱਥੋਂ ਦੇਣੀਆਂ? ਤੇ ਅੱਜ ਸੋਲਾਂ ਪੰਦਰਾਂ ਤਰੀਕ ਆ ਜੋ ਹੋ ਗਈ ਆ, ਅਜੇ ਤੱਕ ਕੋਈ ਵੀ ਤਨਖਾਹ ਦਾ ਨਾਂ ਨਿਸ਼ਾਨ ਹੈ ਨਹੀਂ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਇਹਨੂੰ ਐਡਾ ਵੱਡਾ ਇਸ਼ੂ ਨਾ ਬਣਾਈਏ। ਤਨਖਾਹਾਂ ਦੇ ਪ੍ਰਤੀ ਜਿਹੜਾ ਇਹ ਮ- ਸਾਡੇ ਅਫਸਰਾਂ ਨੂੰ ਮੁਲਾਜ਼ਮਾਂ ਦੇ ਪ੍ਰਤੀ ਹੀ ਹੋਣਾ ਚਾਹੀਦਾ ਵੀ ਉਹਨਾਂ ਨੂੰ ਤਨਖਾਹਾਂ ਟਾਈਮ ਸਿਰ ਮਿਲਣੀਆਂ ਚਾਹੀਦੀਆਂ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੇ ਬੰਦੇ, ਆਪਾਂ ਇੱਕ ਹੋਰ ਮੰਗ ਕੀਤੀ ਸੀ ਵੀ ਜਿਹੜਾ ਕੰਮ ਸਫਾਈ ਦਾ ਵਾ, ਉਹ ਕੋਲ ਸਫਾਈ ਦਾ ਕੰਮ ਹੀ ਲਿਆ ਜਾਏ। ਪਰ ਬੜੇ ਸ਼ਰਮ ਦੀ ਗੱਲ ਆ, ਅਜੇ ਤੱਕ ਮੇਰੇ ਹਿਸਾਬ ਨਾਲ ਕਾਰਪੋਰੇਸ਼ਨ ਦੇ ਅਫਸਰਾਂ ਨੇ ਬੰਦੇ ਬਾਹਰ ਨਹੀਂ ਕੱਢੇ ਉਹ। ਇਸ ਕਰਕੇ ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਆਪਾਂ ਕਿਸੇ ਤਰ੍ਹਾਂ ਦੀ ਟਕਰਾਅਬਾਜ਼ੀ ਕਾਰਪੋਰੇਸ਼ਨ ਨਾਲ ਨਹੀਂ ਚਾਹੁੰਦੇ। ਜਿਹੜਾ ਰਾਈਟ ਬਣਦਾ, ਜੇ ਉਹਨੂੰ ਸਫਾਈ ਸੇਵਕ ਦਾ ਅਪਾਇੰਟਮੈਂਟ ਲੈਟਰ ਮਿਲਿਆ ਤੇ ਉਹਨੂੰ ਸਫਾਈ ਸੇਵਕ ਦਾ ਕੰਮ ਹੀ ਲਿਆ ਜਾਏ। ਜਿੱਦਾਂ ਕਿ ਮੇਰਾ ਵਾਲਮੀਕ ਸਮਾਜ ਝਾੜੂ ਮਾਰਨ, ਇਸੇ ਤਰ੍ਹਾਂ ਗੈਰ ਸਮਾਜ ਨੂੰ ਸਫਾਈ ਸੇਵਕ ਦਾ ਅਪਾਇੰਟਮੈਂਟ ਲੈਟਰ ਮਿਲਿਆ, ਉਹਨਾਂ ਨੂੰ ਵੀ ਚਾਹੀਦਾ ਸਫਾਈ ਦਾ ਕੰਮ ਕਰਨਾ।